ਹਾਂਜੀ ਕਿਸਾਨ ਦੋਸਤੋ, ਇਸ ਵਾਰੀ ਝੋਨੇ ਲਾਲ ਹੋਣ ਦੀ ਦਿੱਕਤ ਬਹੁਤ ਆਈ ਸੀਗੀ, ਜਿਵੇਂ ਝੋਨੇ ਦੇ ਉੱਤੇ ਅੱਗ ਲੱਗੀ ਹੁੰਦੀ ਹੈ। ਆਹ ਵੀ ਪਲਾਟ ਜਿਹੜਾ ਉਵੇਂ ਹੀ ਹੈ ਬਿਲਕੁਲ। ਸ਼ਾਇਦ ਵੀਡੀਓ ਕੈਮਰੇ 'ਚ ਇੰਨਾ ਨਾ ਕੈਪਚਰ ਹੋਵੇ ਵੀ ਪੂਰਾ ਹਰਾ ਨਹੀਂ ਪਲਾਟ, ਉੱਤੋਂ ਐਂ ਲੱਗਦਾ ਜਿਵੇਂ ਜੰਗਾਲ ਪਈ ਹੁੰਦੀ ਆ, ਜਿਵੇਂ ਅੱਗ ਲੱਗੀ ਹੁੰਦੀ ਆ, ਲਾਲ ਲਾਲ ਦੀਂਹਦੇ ਪੱਤੇ। ਤਾਂ ਇਹਦੇ ਵਿੱਚ ਅਸੀਂ ਇੱਕ ਦਵਾਈ ਪਵਾਈ ਸੀ, ਇੱਧਰ ਵੀ ਇਹ ਸੇਮ ਹੀ ਹਾਲਾਤ ਸੀਗੇ। ਇਹਦੇ 'ਚ ਅਸੀਂ ਦਵਾਈ ਪਾਈ ਸੀ ਬਲੂ ਸ਼ੋਰ Mankind ਕੰਪਨੀ ਦੀ। ਮੇਰੇ ਕੋਲੇ ਹੁਣ ਉਹਦਾ ਪਰਚਾ ਨਹੀਂ ਪਿਆ ਗਾ, ਨਹੀਂ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ। ਬਲੂ ਸ਼ੋਰ Mankind ਦੀ ਦਵਾਈ ਇੱਧਰ ਪਾਈ ਸੀ, ਅੱਜ ਦਵਾਈ ਪਾਈ ਨੂੰ ਹੋ ਗਏ ਅੱਠ ਦਿਨ। ਇਹ ਵੀ ਐ ਪੂਰਾ ਲਾਲ ਸੀ ਝੋਨਾ। ਇਹ ਵੀ ਦੂਰੋਂ ਦੇਖਣ ਨੂੰ ਐਂ ਲੱਗਦਾ ਜਿਵੇਂ ਉੱਤੇ ਅੱਗ ਜਿਹੀ ਫਿਰੀ ਹੋਵੇ, ਜਿਵੇਂ ਪੱਤੇ ਸ਼ੀਥ ਰੋਟ ਦੀ ਪ੍ਰੋਬਲਮ ਆ ਜਾਂਦੀ ਹੈ ਝੋਨਿਆਂ ਦੇ ਵਿੱਚ। ਤਾਂ ਬਲੂ ਸ਼ੋਰ ਅੱਧਾ ਕਿਲੋ ਕਿੱਲੇ ਦੀ ਅਸੀਂ ਦਵਾਈ ਪਾਈ ਸੀ, ਅੱਜ ਅੱਠ ਦਿਨ ਹੋ ਗਏ ਦਵਾਈ ਪਾਈ ਨੂੰ, ਤੇ ਝੋਨਾ ਜਿਹੜਾ ਇੱਧਰਲੇ ਝੋਨੇ ਨਾਲੋਂ ਦੇਖੀਏ ਤਾਂ ਝੋਨਾ ਪੂਰਾ ਜਿਹੜਾ ਆ ਫਰਕ ਪੈ ਗਿਆ, ਝੋਨਾ ਉੱਤੋਂ ਹਰਾ ਦਿਖਣ ਲੱਗ ਗਿਆ। ਨਵੇਂ ਜਿੰਨੇ ਪੱਤੇ ਆ ਸਾਰੇ ਹਰੇ ਹੋ ਗਏ, ਤੇ ਨਹੀਂ ਤਾਂ ਝੋਨਾ ਇਸ ਕੰਡੀਸ਼ਨ ਦਾ ਸੀਗਾ, ਉੱਤੋਂ ਲਾਲ ਲਾਲ ਦੀਂਹਦਾ ਸੀ ਝੋਨਾ। ਬਹੁਤ ਵਧੀਆ ਸੀ। ਫਾਰਮਰ ਵੀ ਮੇਰੇ ਨਾਲ ਹੈ। ਵਧੀਆ ਚੰਗਾ ਰਿਜ਼ਲਟ ਮਿਲਿਆ ਜੀ ਕਾਫੀ ਹੱਦ ਤੱਕ।
ਨਹੀਂ ਨਹੀਂ, ਬਹੁਤ ਵਧੀਆ।
ਨਹੀਂ ਤਾਂ ਪਿਛਲੇ ਸਾਲ ਵੀ ਬਿਲਕੁਲ ਡੰਡ ਜਿਹੀ ਲਹਿ ਗਈ ਸੀ ਝੋਨੇ ਦੀ।
ਪਿਛਲੇ ਸਾਲ ਖਰਾਬ ਹੋ ਗਿਆ ਜੀ, ਇਹਦੇ ਨਾਲ ਜਮਾਂ ਸਹੀ ਹੋ ਗਿਆ।
ਕਾਫੀ ਦਵਾਈਆਂ ਆਪਾਂ ਪਾਈਆਂ ਸੀ ਪਿਛਲੇ ਸਾਲ।
ਬਹੁਤ ਪਾਈਆਂ।
ਤਾਂ ਇਸ ਸਾਲ ਇਹਨਾਂ ਨੂੰ ਮੈਂ Mankind ਦਾ ਬਲੂ ਸ਼ੋਰ ਦਵਾਈ ਆਈ ਸੀ, ਬਲੂ ਸ਼ੋਰ ਦਵਾਈ ਅੱਧਾ ਕਿਲੋ ਅਸੀਂ ਕਿੱਲੇ ਦੀ ਪਵਾਈ ਇਹਨਾਂ ਨੂੰ, ਉਹਦੇ ਨਾਲ ਝੋਨੇ ਦਾ ਕਾਫੀ ਫਰਕ ਪੈ ਗਿਆ। ਨਹੀਂ ਲੱਗ ਵੀ ਇਸ ਵਾਰੀ ਪੱਤੇ ਹਰੇ ਦਿਖਣ ਲੱਗ ਗਏ, ਨਹੀਂ ਤੇ ਪਿਛਲੇ ਵਾਰੀ ਪੱਤੇ ਹਰੇ ਦੀ ਨਹੀਂ ਸੀ ਦਿਖੇ ਆਪਾਂ ਨੂੰ, ਲਾਲ ਹੀ ਰਿਹਾ ਸੀ ਝੋਨਾ।
ਬਹੁਤ ਪੈ ਗਿਆ ਜੀ, ਬਹੁਤ।
ਤਾਂ ਬਹੁਤ ਸੋਹਣਾ ਰਿਜ਼ਲਟ ਆਇਆ ਜੀ। ਤਾਂ ਜਿੰਨਾ ਵੀ ਖੇਤਾਂ 'ਚ ਇਹ ਪ੍ਰੋਬਲਮ ਹੈ ਵੀ ਝੋਨਾ ਲਾਲ ਹੋ ਗਿਆ, ਪੱਤੇ ਲਾਲ ਹੋ ਗਏ ਆ, ਝੋਨਾ ਫੋਟ ਨਹੀਂ ਕਰਦਾ ਪਿਆ, ਤਾਂ ਬਲੂ ਸ਼ੋਰ ਦਵਾਈ ਅੱਧਾ ਕਿਲੋ ਵਰਤੋ, Mankind Agritech ਕੰਪਨੀ ਦੀ ਦਵਾਈ ਹੈ। ਧੰਨਵਾਦ ਜੀ।